ਤਾਂ ਦੋਸਤੋ, ਜਿਹਨੇ ਆਪਣੀ ਗਰੀਬੀ ਦੂਰ ਕਰਨੀ ਹੈ ਨਾ, ਉਹਨੇ ਗਰੀਬੀ ਦੂਰ ਕਰ ਹੀ ਲੈਣੀ ਹੈ। ਮਿਹਨਤ ਦੇ ਨਾਲ ਨਾਲ ਦਿਮਾਗ ਲਾ ਕੇ ਉਹਨੇ ਆਪਦੀ ਗਰੀਬੀ ਦੂਰ ਕਰ ਹੀ ਲੈਣੀ ਆ ਕਿਸੇ ਨਾ ਕਿਸੇ ਤਰੀਕੇ ਨਾਲ। ਕਿਉਂਕਿ ਅੱਜ ਦੀ ਡੇਟ 'ਚ ਜੇਕਰ ਤੁਸੀਂ ਕੰਮ ਕਰੋਗੇ ਤੇ ਕੰਮ ਕਰਨ ਦੇ ਨਾਲ ਨਾਲ ਥੋੜਾ ਜਿਹਾ ਮਾਈਂਡ ਲਾ ਲਓਗੇ ਤਾਂ ਤੁਸੀਂ ਇਸ ਦੁਨੀਆ ਤੇ ਬਹੁਤ ਕੁਝ ਅਚੀਵ ਕਰ ਸਕਦੇ ਹੋ। ਅੱਜ ਤੁਹਾਨੂੰ ਮੈਂ ਇੱਕ ਸਟੋਰੀ ਸੁਣਾਉਣਾ, ਇੱਕ ਸੱਜਣ ਦੀ ਸਟੋਰੀ ਆ, ਮੋਟੀਵੇਸ਼ਨਲ ਸਟੋਰੀ ਆ, ਜਿਹੜੀ ਸਟੋਰੀ ਸੁਣ ਕੇ ਤੁਸੀਂ, ਮੈਨੂੰ ਲੱਗਦਾ ਵੀ ਪੰਜਾਹ ਪਰਸੈਂਟ ਤੁਹਾਡਾ ਮਾਈਂਡ ਚੇਂਜ ਹੋ ਸਕਦਾ, ਕਿਤੇ ਨਾ ਕਿਤੇ ਤੁਸੀਂ ਗਰੀਬੀ ਚੋਂ ਨਿਕਲ ਸਕਦੇ ਹੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤਾਂ ਦੋਸਤੋ, ਇੱਕ ਪਿੰਡ ਦੇ ਵਿੱਚ ਦੋ ਭਰਾ ਰਹਿੰਦੇ ਨੇ। ਇੱਕ ਭਰਾ ਅਮੀਰ ਹੁੰਦਾ, ਇੱਕ ਭਰਾ ਗਰੀਬ ਹੁੰਦਾ। ਜਿਹੜਾ ਗਰੀਬ ਹੁੰਦਾ ਨਾ, ਉਹ ਹਮੇਸ਼ਾ ਰੱਬ ਤੋਂ ਇਹੀ ਮੰਗਦਾ ਵੀ ਰੱਬਾ, ਜਾਂ ਤਾਂ ਸਾਨੂੰ ਦੋਵਾਂ ਨੂੰ ਗਰੀਬ ਕਰ ਦੇ ਤੇ ਜਾਂ ਸਾਨੂੰ ਦੋਵਾਂ ਨੂੰ ਅਮੀਰ ਕਰ ਦੇ। ਉਹ ਹਰ ਰੋਜ਼ ਰੱਬ ਕੋਲੋਂ ਇਹੀ ਮੰਗਦਾ ਵੀ ਜਾਂ ਤਾਂ ਸਾਨੂੰ ਦੋਵਾਂ ਨੂੰ ਗਰੀਬ ਕਰ ਦੇ ਤੇ ਜਾਂ ਮੈਨੂੰ ਵੀ ਅਮੀਰ ਕਰ ਦੇ। ਇੱਕ ਦਿਨ ਰੱਬ ਤੰਗ ਆ ਜਾਂਦਾ, ਗਰੀਬ ਦੀ ਸੁਣ ਲੈਂਦਾ, ਆ ਜਾਂਦਾ ਥੱਲੇ, ਦੋਵਾਂ ਨੂੰ ਬੁਲਾ ਲੈਂਦਾ, ਇਕੱਠਿਆਂ ਖਿਲਾਰ ਕੇ ਕਹਿੰਦਾ ਵੀ ਮੈਂ ਤੁਹਾਨੂੰ ਦੋਵਾਂ ਨੂੰ ਗਰੀਬ ਕਰ ਦਿੰਦਾ, ਤੇ ਉਹਨਾਂ ਨੂੰ ਦੋਵਾਂ ਨੂੰ ਗਰੀਬ ਵੀ ਕਰ ਦਿੰਦਾ, ਉਹਨਾਂ ਦੀ ਯਾਦਾਸ਼ਤ ਮਿਟਾ ਦਿੰਦਾ ਤੇ ਉਹਨਾਂ ਨੂੰ ਇੱਕ ਇੱਕ ਜਾਲ ਦੇ ਦਿੰਦਾ ਵੀ ਆਹ ਜਾਲ ਨਾਲ ਤੁਸੀਂ ਮੱਛੀਆਂ ਫੜਨੀਆਂ ਤੇ ਆਪ ਦਾ ਜੀਵਨ ਚਲਾਉਣਾ। ਲਓ ਵੀ ਸੱਜਣੋ, ਚੱਲ ਪੈਂਦੇ ਉਹ ਦੋਵੇਂ। ਜਿਹੜਾ ਗਰੀਬ ਹੁੰਦਾ ਉਹ ਵੀ ਮੱਛੀਆਂ ਫੜਦਾ, ਬਾਜ਼ਾਰ 'ਚ ਜਾ ਕੇ ਦੋ ਹਜ਼ਾਰ ਦੀਆਂ ਮੱਛੀਆਂ ਵੇਚ ਆਉਂਦਾ। ਉਸ ਤੋਂ ਬਾਅਦ ਘਰੇ ਆਣ ਕੇ ਉਹ ਦੋ ਹਜ਼ਾਰ ਦਾ ਰਾਸ਼ਨ ਪਾਣੀ ਲਿਆ ਕੇ ਖਾ ਕੇ ਪੈ ਜਾਂਦਾ। ਤੇ ਜਿਹੜਾ ਅਮੀਰ ਹੁੰਦਾ, ਜਿਹੜਾ ਕਿ ਰੱਬ ਨੇ ਹੁਣ ਗਰੀਬ ਕਰਤਾ, ਉਹਨੂੰ ਆਪਾਂ ਅਮੀਰ ਹੀ ਕਵਾਂਗੇ। ਜਿਹੜਾ ਅਮੀਰ ਹੁੰਦਾ ਉਹ ਕੀ ਕਰਦਾ? ਉਹ ਵੀ ਦੋ ਹਜ਼ਾਰ ਦੀਆਂ ਮੱਛੀਆਂ ਫੜਦਾ, ਜਾਲ ਮਾਰ ਕੇ ਦੋ ਹਜ਼ਾਰ ਦੀਆਂ ਮੱਛੀਆਂ ਫੜਦਾ, ਬਾਜ਼ਾਰ 'ਚ ਜਾ ਕੇ ਦੋ ਹਜ਼ਾਰ ਦੀਆਂ ਵੇਚ ਆਉਂਦਾ ਤੇ ਉੱਥੋਂ ਕੀ ਕਰਦਾ ਵੀ ਹਜ਼ਾਰ ਰੁਪਈਏ ਦਾ ਇੱਕ ਜਾਲ ਹੋਰ ਲੈ ਲੈਂਦਾ। ਹਜ਼ਾਰ ਰੁਪਈਏ ਦਾ ਉਹ ਰਾਸ਼ਨ ਪਾਣੀ ਲਿਆ ਕੇ ਆਪਦੀ ਘਰ ਪਰਿਵਾਰ 'ਚ ਬਹਿ ਕੇ ਆਪਦਾ ਪੇਟ ਕੱਟ ਕੇ ਇੱਕ ਦਿਨ ਉਹ ਖਾ ਲੈਂਦਾ। ਦੂਜੇ ਦਿਨ ਕੀ ਹੁੰਦਾ? ਦੂਜੇ ਦਿਨ ਉਹ ਗਰੀਬ ਜਿਹੜਾ ਫਿਰ ਉਦਾਂ ਹੀ ਕਰਦਾ, ਜਾਲ ਨਾਲ ਦੋ ਹਜ਼ਾਰ ਦੀਆਂ ਮੱਛੀਆਂ ਫੜਦਾ, ਬਾਜ਼ਾਰ 'ਚ ਜਾਂਦਾ, ਦੋ ਹਜ਼ਾਰ ਦੀਆਂ ਮੱਛੀਆਂ ਵੇਚ ਕੇ ਦੋ ਹਜ਼ਾਰ ਦਾ ਰਾਸ਼ਨ ਪਾਣੀ ਲਿਆ ਕੇ ਡੇਲੀ ਖਾ ਕੇ ਪੈ ਜਾਂਦਾ। ਤੇ ਦੂਜੇ ਦਿਨ ਜਿਹੜਾ ਅਮੀਰ ਹੁੰਦਾ ਉਹ ਕੀ ਕਰਦਾ ਵੀ ਇੱਕ ਤਾਂ ਉਹਨੇ ਜਾਲ ਲਿਆ ਹੁੰਦਾ, ਇੱਕ ਉਹ EMPLOYE hire ਕਰ ਦਿੰਦਾ। ਉਹ ਕੀ ਕਰਦਾ ਵੀ ਸੱਜਣਾ, ਮੈਂ ਤੈਨੂੰ ਦਊਂਗਾ ਪੰਜ ਸੌ ਰੁਪਈਆ, ਤੂੰ ਮੇਰੇ ਨਾਲ ਚੱਲ, ਆਪਾਂ ਮੱਛੀਆਂ ਫੜਨੀਆਂ। ਲਓ ਵੀ ਉਹ ਪਹਿਲਾਂ ਤਾਂ ਦੋ ਹਜ਼ਾਰ ਦਾ ਕੰਮ ਕਰਦਾ ਸੀ ਤੇ ਹੁਣ ਉਹ ਦੋ ਜਣੇ ਹੋ ਗਏ, ਉਹਨਾਂ ਨੇ ਕੀਤਾ ਚਾਰ ਹਜ਼ਾਰ ਦਾ ਕੰਮ। ਬਾਜ਼ਾਰ 'ਚ ਗਏ, ਚਾਰ ਹਜ਼ਾਰ ਦੀਆਂ ਉਹਨਾਂ ਨੇ ਮੱਛੀਆਂ ਵੇਚੀਆਂ। ਉਹਨੇ ਕੀ ਕੀਤਾ? ਪੰਜ ਸੌ EMPLOYE ਨੂੰ ਦਿੱਤਾ, ਰਹਿ ਗਿਆ ਉਹਦੇ ਕੋਲੇ ਪੈਂਤੀ ਸੌ। ਹਜ਼ਾਰ ਦਾ ਉਹਨੇ ਇੱਕ ਜਾਲ ਹੋਰ ਖਰੀਦਿਆ, ਰਹਿ ਗਿਆ ਉਹਦੇ ਕੋਲੇ ਪੱਚੀ ਸੌ। ਪੱਚੀ ਸੌ ਚ ਉਹਨੇ ਯਾਨੀ ਕਿ ਹਜ਼ਾਰ ਦਾ ਰਾਸ਼ਨ ਪਾਣੀ ਖਰੀਦਿਆ ਤੇ ਪੰਦਰਾਂ ਸੌ ਰੁਪਈਆ ਉਹਨੇ ਬਚਾ ਲਿਆ ਤੇ ਇੱਕ ਜਾਲ ਉਹਨੇ ਖਰੀਦ ਕੇ ਨਾਲ ਲੈ ਆਇਆ। ਤੀਜੇ ਦਿਨ ਗਰੀਬ ਫੇਰ ਉੱਠਿਆ, ਫੇਰ ਉਹਨੇ ਦੋ ਹਜ਼ਾਰ ਦੀਆਂ ਮੱਛੀਆਂ ਫੜੀਆਂ, ਹੈਂ, ਬਾਜ਼ਾਰ 'ਚ ਗਿਆ, ਦੋ ਹਜ਼ਾਰ ਦੀਆਂ ਮੱਛੀਆਂ ਵੇਚਤੀਆਂ ਗਰੀਬ ਨੇ, ਦੋ ਹਜ਼ਾਰ ਰੁਪਈਆ ਲਿਆ, ਉਹਦਾ ਰਾਸ਼ਨ ਪਾਣੀ ਲਿਆ ਕੇ ਖਾ ਕੇ ਫੇਰ ਪੈ ਜਾਂਦਾ। ਤੇ ਜਿਹੜਾ ਅਮੀਰ ਹੁੰਦਾ ਉਹ ਤੀਜੇ ਦਿਨ ਕੀ ਕਰਦਾ? ਕਿਉਂਕਿ ਇੱਕ ਜਾਲ ਉਹਨੇ ਐਕਸਟਰਾ ਖਰੀਦਿਆ ਹੁੰਦਾ, ਉਹਦੇ ਕੋਲੇ ਦੋ EMPLOYE ਹੋਰ ਵੱਧ ਜਾਂਦੇ ਆ, ਬੰਦੇ ਉਹ ਤਿੰਨ ਜਣੇ ਹੋ ਜਾਂਦੇ ਆ, ਛੇ ਹਜ਼ਾਰ ਦੀ ਇਨਕਮ ਹੁੰਦੀ ਹੈ।
ਛੇ ਹਜ਼ਾਰ ਚੋਂ ਜਾਂਦਾ ਬਾਜ਼ਾਰ 'ਚ, ਛੇ ਹਜ਼ਾਰ ਦੀ ਮੱਛੀ ਵੇਚ ਦਿੰਦਾ, ਛੇ ਹਜ਼ਾਰ ਚੋਂ ਉਹ ਹਜ਼ਾਰ ਰੁਪਈਆ ਉਹਨਾਂ ਨੂੰ ਦੇ ਦਿੰਦਾ, ਯਾਰ ਰਹਿ ਉਹਨਾਂ ਕੋਲੇ ਪੰਜ ਹਜ਼ਾਰ ਜਾਂਦਾ। ਪੰਜ ਹਜ਼ਾਰ ਚੋਂ ਕੀ ਕਰਦਾ? ਇੱਕ ਜਾਲ ਹੋਰ ਖਰੀਦਦਾ ਹਜ਼ਾਰ ਰੁਪਈਏ ਦਾ, ਰਹਿ ਗਿਆ ਚਾਰ ਹਜ਼ਾਰ। ਚਾਰ ਹਜ਼ਾਰ ਚੋਂ ਦੋ ਹਜ਼ਾਰ ਰੁਪਈਏ ਦਾ ਉਹ ਸਮਾਨ ਖਰੀਦਦਾ ਖਾਣ ਪੀਣ ਵਾਸਤੇ ਤੇ ਦੋ ਹਜ਼ਾਰ ਰੁਪਈਆ ਉਹਨੂੰ ਬਚ ਜਾਂਦਾ। ਤਾਂ ਦੋਸਤੋ, ਕਹਿਣ ਦਾ ਮਤਲਬ ਵੀ ਇਹ ਸਿਲਸਿਲਾ ਇਦਾਂ ਹੀ ਚੱਲਦਾ ਰਹਿੰਦਾ। ਜਿਹੜਾ ਗਰੀਬ ਹੁੰਦਾ ਉਹ ਗਰੀਬ ਹੀ ਰਹਿੰਦਾ ਤੇ ਜਿਹੜਾ ਅਮੀਰ ਹੁੰਦਾ ਉਹ ਫਿਰ ਤੋਂ ਅਮੀਰ ਬਣ ਜਾਂਦਾ। ਕਹਿਣ ਦਾ ਭਾਵ ਵੀ ਉਹਨੇ ਮਿਹਨਤ ਦੇ ਨਾਲ ਨਾਲ ਥੋੜਾ ਜਿਹਾ ਦਿਮਾਗ ਲਾਇਆ। ਉਹਨੇ ਕੀ ਕੀਤਾ ਵੀ ਮੈਂ ਮੱਛੀਆਂ ਫੜਦਾ, ਦੋ ਹਜ਼ਾਰ ਦੀ ਮੈਂ ਮੱਛੀ ਫੜਦਾ, ਜੇਕਰ ਮੈਂ ਇੱਕ ਬੰਦਾ ਹਾਇਰ ਕਰ ਲਾਂ ਤਾਂ ਉਹ ਵੀ ਮੇਰੇ ਬਰਾਬਰ ਦੀਆਂ ਹੀ ਮੱਛੀਆਂ ਫੜੂ। ਦੋ ਦੀਆਂ ਮੈਂ ਫੜੀਆਂ, ਦੋ ਦੀਆਂ ਉਹਨੇ ਫੜੀਆਂ, ਚਾਰ ਹਜ਼ਾਰ ਹੋ ਗਿਆ, ਪੰਜ ਸੌ ਨੇ ਉਹਨੂੰ ਦੇਤਾ। ਤਾਂ ਦੋਸਤੋ, ਕਹਿੰਦੇ ਹੁੰਦੇ ਆ ਨਾ ਵੀ ਦਿਮਾਗ ਲਾ ਕੇ ਤੁਸੀਂ ਬਹੁਤ ਕੁਝ ਅਚੀਵ ਕਰ ਸਕਦੇ ਹੋ। ਜਿਵੇਂ ਕਿ ਅੱਜ ਬਹੁਤ ਵੱਡੇ ਵੱਡੇ ਬਿਜ਼ਨਸਮੈਨ ਕੀ ਕਰਦੇ ਆ? ਤੁਹਾਨੂੰ ਨੌਕਰੀ ਤੇ ਰੱਖਦੇ ਆ, ਤੁਹਾਨੂੰ ਦੇ ਕਹਿੰਦੇ ਆ ਵੀ ਤੁਹਾਡੀ ਲੱਖ ਰੁਪਈਆ ਤਨਖਾਹ, ਪਰ ਤੁਹਾਨੂੰ ਉਹ ਲੱਖ ਰੁਪਈਆ ਨਹੀਂ ਦੇ ਰਹੇ, ਤੁਹਾਡੇ ਤੋਂ ਉਹ ਦਸ ਲੱਖ ਰੁਪਏ ਦਾ ਕੰਮ ਲੈ ਰਹੇ ਨੇ। ਆਪਾਂ ਖੁਸ਼ ਹੋ ਜਾਂਦੇ ਨਾ, ਯਾਰ ਮੇਰੀ ਲੱਖ ਰੁਪਈਆ ਤਨਖਾਹ, ਮੈਂ ਤਾਂ ਡੀਸੀ ਲੱਗਿਆ, ਮੈਂ ਤਾਂ ਐਂ ਲੱਗਿਆ, ਮੈਨੂੰ ਮੇਰੀ ਤਾਂ ਵੱਡੀ ਜੌਬ ਆ। ਪਰ ਜਿਹੜਾ ਉਹਦਾ ਮਾਲਕ ਹੁੰਦਾ ਉਹਦੇ ਤੋਂ ਘੱਟੋ ਘੱਟ ਵੀ ਦਸ ਲੱਖ ਰੁਪਏ ਦੀ ਇਨਕਮ ਲੈ ਰਿਹਾ ਹੁੰਦਾ। ਤਾਂ ਦੋਸਤੋ, ਜਦੋਂ ਵੀ ਕਰੋ ਆਪਦਾ ਬਿਜ਼ਨਸ ਕਰੋ। ਜਦੋਂ ਤੁਸੀਂ ਆਪਦਾ ਬਿਜ਼ਨਸ ਕਰ ਲਿਆ, ਉਹਦੇ 'ਚ ਹੰਡਰਡ ਪਰਸੈਂਟ ਚਾਂਸ ਹੁੰਦੇ ਆ ਸਕਸੈਸਫੁਲ ਹੋਣ ਦੇ। ਬਾਕੀ ਜਿਹੜਾ ਬੰਦਾ ਮਿਹਨਤੀ ਆ ਤੇ ਥੋੜਾ ਜਿਹਾ ਦਿਮਾਗ ਲਾਉਂਦਾ, ਉਹ ਬੰਦਾ ਜ਼ਰੂਰ ਤਰੱਕੀ ਕਰਦਾ। ਬਾਕੀ ਦੋਸਤੋ, ਇਸ ਤਰੀਕੇ ਨਾਲ ਤੁਸੀਂ ਆਪਦੀ ਗਰੀਬੀ ਦੂਰ ਕਰ ਸਕਦੇ ਹੋ। ਬਹੁਤ ਸਾਰੇ ਲੋਕਾਂ ਨੇ ਕੀਤੀ ਆ, ਹਰ ਰੋਜ਼ ਕੋਈ ਨਾ ਕੋਈ ਸਕਸੈਸਫੁਲ ਹੋ ਰਿਹਾ, ਪਰ ਤੁਸੀਂ ਨਹੀਂ ਹੋ ਰਹੇ। ਤੁਸੀਂ ਕਿਉਂ ਨਹੀਂ ਹੋ ਰਹੇ? ਬਸ ਤੁਹਾਨੂੰ ਇਹ ਆ ਵੀ ਹਜ਼ਾਰ ਰੁਪਈਆ ਅੱਜ ਬਣ ਗਿਆ। ਕਈ ਤਾਂ ਕੀ ਕਹਿੰਦੇ, ਜਦੋਂ ਹਜ਼ਾਰ ਪੰਦਰਾਂ ਸੌ ਬਣ ਜੇ, ਕਹਿੰਦੇ ਬਸ ਬਹੁਤ ਯਾਰ, ਚੱਲੀਏ ਘਰੇ, ਸਾਰੀ ਉਮਰ ਹੀ ਕੰਮ ਕਰਨਾ। ਪਰ ਉਹ ਇਹ ਨਹੀਂ ਸੋਚਦੇ ਵੀ ਅੱਜ ਮੈਂ ਬਹੁਤ ਸਾਰਾ ਕੰਮ ਕਰ ਲਾ, ਆਉਣ ਵਾਲੇ ਸਮੇਂ 'ਚ ਮੈਂ ਸੁਖਾਲਾ ਹੋ ਜਾ, ਹਨਾ। ਜੇਕਰ ਦੋਸਤੋ ਮੇਰੀ ਵੀਡੀਓ ਚੰਗੀ ਲੱਗੀ, ਕੋਈ ਕੰਮ ਦੀ ਲੱਗੀ, ਤਾਂ ਲਾਈਕ ਸ਼ੇਅਰ ਜ਼ਰੂਰ ਕਰ।